ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਘਰੇਲੂ ਪਰਿਵਾਰ ਆ ਤੇ ਇੱਕ ਗਾਂ ਵਿਕਾਊ ਆ ਭਾਈ ਉਹਨਾਂ ਦੇ ਕੋਲ। ਬਹੁਤ ਚੰਗੇ ਦੁੱਧ ਦੀ ਮਾਲਕਣ ਆ, ਕਰਮਾਂ ਵਾਲੀ, ਚੰਗੇ ਥਣ ਲੇਵੇ ਵਾਲੀ ਆ, ਚੰਗੀ ਵਹਿੜ ਬਣਦੀ ਤਣਦੀ, ਮੂੰਹ ਮੱਥੇ ਲੱਗਦੀ ਵੱਛੀ ਆ। ਕਿੰਨਵਾਂ ਸੂਆ ਸੂੰਦੀ ਆ, ਕਿੰਨੇ ਦਿਨ ਬਾਕੀ ਆ, ਸਾਰੀ ਜਾਣਕਾਰੀ ਲੈਣੇ ਭਾਈ ਤੋਂ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ ਵੀਰੇ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ?
ਹਾਂ, ਸ਼ਿੰਦਰ ਸਿੰਘ ਨਾਂ ਜੀ, ਪਿੰਡ ਪੱਕੀ ਕਲਾਂ ਜੀ।
ਸ਼ਿੰਦਰ ਸਿੰਘ ਬਾਈ। ਤੇ ਕਈ ਵਾਰੀ ਫੋਨ ਫਾਨ ਨਹੀਂ ਲੱਗਦਾ, ਕੀ ਪੁੱਛ ਕੇ ਆ ਜਾਵੇ ਅਗਲਾ?
ਹਾਂਜੀ। ਸਾਧੂ ਚੱਕੀ ਵਾਲੇ ਦਾ ਘਰ ਪੁੱਛ ਕੇ ਆ ਜੇ ਵੀਰੇ।
ਸਾਧੂ ਚੱਕੀ ਵਾਲੇ ਦਾ, ਠੀਕ ਹੈ ਬਾਈ।
ਹਾਂ, ਚੱਕੀ ਲੱਗੀ ਆਪਣੇ।
ਅੱਛਾ ਸ਼ਿੰਦਰ ਬਾਈ, ਜਿਹੜੀ ਗਾਂ ਵੇਚਣੀ ਆਪਾਂ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜੇ ਸੂਏ ਸੂਣਾ ਇਹਨੇ।
ਦੂਜੇ ਸੂਏ। ਕਿੰਨੇ ਦਿਨ ਪਏ ਆ ਵੀਰੇ ਇਹਦੇ?
ਹਾਂਜੀ, ਸੂਣਾ। ਇਹਦੇ ਦਿਨ ਜੀ ਕੱਲ ਨੂੰ ਪੂਰੇ ਹੋਣੇ ਆ ਜੀ, ਤੇ ਚਾਰ ਪੰਜ ਦਿਨ ਉੱਤੇ ਲੈ ਜਾਊਗੀ।
ਕੱਲ੍ਹ ਨੂੰ ਪੂਰੇ। ਠੀਕ ਹੈ, ਪੰਜ ਕੁ ਦਿਨ ਦੀ ਕੱਚੀ ਗੱਲ ਹੈਗੀ।
ਹਾਂ।
ਥੱਲੋਂ ਤਾਂ ਫਿਰ ਬਹੁਤ ਬਣ ਜਾਂਦੀ ਹੋਣੀ ਬਾਈ।
ਹਾਂ, ਪੂਰੀ ਬਣ ਜਾਂਦੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਦੁੱਧ ਕਿੰਨਾ ਚੋਇਆ ਹੋਇਆ ਵੀਰੇ?
ਦੁੱਧ ਪੱਚੀ ਕੁ ਲੀਟਰ ਚ ਹੋਇਆ ਪਹਿਲਾਂ ਆਪਾਂ, ਐਤਕੀ ਤੀਹ ਬੱਤੀ ਦੇ ਆਸ-ਪਾਸ ਜਾਊਗੀ ਇਹ।
ਠੀਕ ਆ ਬਾਈ। ਠੀਕ ਆ ਵੀ ਮੈਂ ਪਹਿਲਾਂ ਪੱਚੀ ਕਿੱਲੋ ਚੋਇਆ, ਐਤਕੀ ਤੀਹ ਦੀ ਆਸ ਹੈਗੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ। ਚੋਣ ਚਾਣ ਚੰਗਾ ਲੱਗਾ ਬਾਈ?
ਬਹੁਤ ਵਧੀਆ ਜੀ, ਬਹੁਤ ਸੀਲ ਆ ਜੀ।
ਠੀਕ ਹੈ, ਸੀਲ ਆ। ਠੀਕ ਹੈ ਬਾਈ। ਅੱਛਾ, ਟੀਕਾ ਚੰਗਾ ਭਰਾਇਆ ਹੋਇਆ ਬਾਈ?
ਨਾ ਟੀਕਾ ਤਾਂ ਵੀਰੇ ਡਾਕਟਰ ਨੂੰ ਪਤਾ ਯਾਰ, ਤੂੰ ਟੀਕਾ ਭਰਾ ਲੈਂਦੇ ਨੇ, ਆਪਾਂ ਨੌਲੇਜ ਨਹੀਂ ਰੱਖੀ ਕਿਤੇ ਨਹੀਂ।
ਵੀ ਲੱਗਦਾ ਬੜਾ ਸਟਰਾਸ ਨੂੰ ਰੱਖਿਆ ਹੋਇਆ।
ਐਸ ਕੈਫ ਦਾ ਹੀ ਐਚ ਐਫ ਦਾ ਹੀ ਟੀਕਾ ਭਰਿਆ।
ਠੀਕ ਹੈ ਬਾਈ, ਚੰਗਾ ਭਰਾਇਆ ਜੀ।
ਹਾਂਜੀ।
ਅੱਛਾ, ਰੇਟ ਬਾਈ ਕੀ ਤੈਅ ਕੀਤਾ ਵੀਰੇ?
ਰੇਟ ਵੀਰੇ ਇੱਕ ਵੀਹ ਆ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਏ।
ਹਾਂਜੀ।
ਮਾਣ ਤਾਣ ਹੋ ਜਾਊਗਾ ਵਿੱਚੋਂ ਵੀ?
ਹਾਂ, ਉਹ ਕਰਾਂਗੇ ਜੀ।
ਨਹੀਂ ਮਿੱਤਰੋ, ਹੁਣ ਤਾਂ ਸਵਾਦ ਆ ਗਿਆ ਨਾ ਤੁਹਾਨੂੰ, ਕਿਉਂਕਿ ਫੋਨ ਤੇ ਰੇਟ ਜਿਹੜੇ ਕਰਦੇ ਨਾ, ਉਹ ਦਰਸ਼ਕ ਵੀਰ ਸਾਨੂੰ ਇਹ ਗੱਲ ਕਹਿੰਦੇ ਆ ਬਾਈ ਕਿਉਂ ਰੇਟ ਤੁਸੀਂ ਫੋਨ ਤੇ ਕਰਾਉਣੇ ਆ, ਜਦੋਂ ਵੀਡੀਓ ਬਣਾ ਲਈ ਵੇਚਣ ਵਾਸਤੇ ਬਣਾਈ ਆ, ਫਿਰ ਰੇਟ ਕਰਵਾਇਆ ਕਰੋ। ਤੇ ਮੇਰੀ ਬੇਨਤੀ ਆ ਜਿਹੜੇ ਭਰਾਵਾਂ ਨੂੰ ਵੀ ਜਿਹੜਾ ਰੇਟ ਕਰਨਾ ਤੁਸੀਂ ਉਹ ਫੋਨ ਦੇ ਉੱਤੇ ਜ਼ਰੂਰ ਕਰਿਆ ਕਰੋ ਯਾਰ, ਇਹ ਸਾਨੂੰ ਦਿੱਕਤ ਆ ਰਹੀ ਹੈ ਪਿਛਲੇ ਦਿਨਾਂ ਤੋਂ। ਦੇਖੋ ਮਿੱਤਰੋ ਕਿਹੜਾ ਹੂੰ ਓਕੇ, ਗਾਂ ਚੰਗੀ ਆ ਬਈ ਹਨਾ, ਦੁੱਧ ਵਾਲੀ ਗਾਂ।
ਨਹੀਂ, ਬਹੁਤ ਚੰਗੀ।
ਹੂੰ ਮੰਨਣੀ ਪੈਣੀ ਹੈ ਗੱਲ, ਗਾਂ ਦਾ ਟਿਕਾਣਾ ਟਿਕੂਣਾ ਚੰਗਾ, ਥਣ ਲੇਵਾ ਚੰਗਾ, ਬਰੀਕੀ ਚੰਗੀ ਹੈ। ਚੋਣ ਵਾਲੇ ਬੰਦੇ ਨੂੰ, ਡੈਰੀ ਵਾਲੇ ਬੰਦੇ ਦੇ ਫੁੱਲ ਕੰਮ ਦੀ। ਅੱਛਾ, ਇੱਕ ਗੱਲ, ਗਰਮੀ ਵੀ ਨਹੀਂ ਬਣਾਉਂਦੀ ਹੋਣੀ?
ਨਹੀਂ, ਗਰਮੀ ਬਹੁਤ ਘੱਟ ਮਨਾਉਂਦੀ ਜੀ,
ਹੂੰ
ਇੱਥੇ ਹੀ ਬੰਨੀਆਂ ਇਹਦੀਆਂ, ਹਵਾ ਵੀ ਨਹੀਂ ਪੈਂਦੀ ਕਿਸੇ ਪਾਸੇ।
ਅੰਦਰ ਵਧੀਆਂ ਜੀ। ਬਾਕੀ ਆਪਾਂ
ਹੂੰ ਨੰਬਰ ਕਿੰਨਾ ਆ ਗਿਆ ਬਈ?
ਅਠਾਨਵੇਂ ਸੱਤ ਤਿਰਾਸੀ ਜ਼ੀਰੋ ਇਕਤਾਲੀ ਜ਼ੀਰੋ ਇੱਕ ਜੀ।
ਇੱਕ ਵਾਰੀ ਹੋਰ ਬੋਲ ਦੇ।
ਅਠਾਨਵੇਂ ਸੱਤ ਤਿਰਾਸੀ ਜ਼ੀਰੋ ਇਕਤਾਲੀ ਜ਼ੀਰੋ ਇੱਕ।
ਅਠਾਨਵੇਂ ਸੱਤ ਤਿਰਾਸੀ ਜ਼ੀਰੋ ਇਕਤਾਲੀ ਜ਼ੀਰੋ ਇੱਕ ਹੈ ਨਾ, ਅਠਾਨਵੇਂ ਸੱਤ ਤਿਰਾਸੀ ਜ਼ੀਰੋ ਇਕਤਾਲੀ ਜ਼ੀਰੋ ਇੱਕ ਬਾਈ ਦਾ ਨੰਬਰ ਆ ਮਿੱਤਰੋ।
ਹਾਂਜੀ
ਪਿੰਡ ਹੈਗਾ ਵਾ ਜਿਹੜਾ ਪੱਖੀ ਕਲਾਂ, ਜ਼ਿਲ੍ਹਾ ਹੈਗਾ ਵਾ ਫਰੀਦਕੋਟ।
ਹਾਂਜੀ।